ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੀ ਹਰ ਸਿਆਸੀ ਪਾਰਟੀ ਇਸ ਵੇਲੇ ਢੁਕਵੇਂ ਉਮੀਦਵਾਰ ਦੀ ਭਾਲ ਵਿੱਚ ਹੈ ਅਤੇ ਸੁਖਬੀਰ ਸਿੰਘ ਬਾਦਲ ਵੀ ਕੁਝ ਅਜਿਹਾ ਹੀ ਕਰਦੇ ਦਿਖਾਈ ਦੇ ਰਹੇ ਨੇ। ਹਰ ਸੀਟ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਢੁਕਵਾਂ ਉਮੀਦਵਾਰ ਲੱਭਿਆ ਜਾ ਰਿਹਾ ਹੈ, ਜੋ ਕਿ ਜਿੱਤ ਦਾ ਮਾਦਾ ਰੱਖਦਾ ਹੋਵੇ। ਹੁਣ ਜਲੰਧਰ ਦੀ ਸੀਟ ਨੂੰ ਲੈ ਕੇ ਵੀ ਕੁਝ ਖਬਰਾਂ ਉੱਡਣ ਲੱਗੀਆਂ ਨੇ ਅਤੇ ਚਰਚਾ ਇਹ ਚੱਲ ਰਹੀ ਹੈ ਕਿ ਜਲੰਧਰ ਦੀ ਸੀਟ ਨੂੰ ਲੈ ਕੇ ਇਸ ਵਾਰ ਸੁਖਬੀਰ ਸਿੰਘ ਬਾਦਲ ਇੱਕ ਵੱਡਾ ਦਾਅ ਖੇਡ ਸਕਦੇ ਨੇ ਅਤੇ ਇੱਕ ਸੀਨੀਅਰ ਲੀਡਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਇਹ ਸੀਨੀਅਰ ਲੀਡਰ ਨੇ ਸਾਬਕਾ ਸਪੀਕਰ ਚਰਨਜੀਤ ਸਿੰਘ ਅਟਵਾਲ। ਜਦੋਂ ਇਸ ਬਾਰੇ ਚਰਨਜੀਤ ਸਿੰਘ ਅਟਵਾਲ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਗੱਲ ਨੂੰ ਗੋਲਮੋਲ ਕਰ ਦਿੱਤਾ ਹੈ।
ਰਣਨੀਤੀ ਤਾਂ ਇਹ ਬਣਾਈ ਗਈ ਹੈ, ਫੈਸਲਾ ਇਹ ਕੀਤਾ ਗਿਆ ਬਈ ਸਾਰੇ ਜਿੰਨੇ ਸਰਕਲਾਂ ਦੇ ਜਥੇਦਾਰ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਪ੍ਰਭਾਰੀ ਨੇ, ਜਿੰਨੇ ਕਾਰਿਆਕਰਤਾ ਨੇ, ਉਹਨਾਂ ਸਾਰਿਆਂ ਨੂੰ ਲੈ ਕੇ ਘਰ ਘਰ ਤੱਕ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਲਈ ਪ੍ਰਚਾਰ ਕਰਨ, ਉਹਨਾਂ ਨੂੰ ਵੋਟਾਂ ਪਾਉਣ। ਔਰ ਇਸ ਲਈ ਸਾਰੇ ਇਸ ਗੱਲ ਤੇ ਸਹਿਮਤ ਨੇ ਵੀ ਸਾਰੇ ਅਸੀਂ ਇਕੱਠੇ ਹੋ ਕੇ, ਮਤਲਬ ਚਾਹੇ ਕੋਈ ਵੀ ਭਾਈਚਾਰਾ, ਮੇਰੀ ਜਿਹੜੀ ਸਾਰਿਆਂ ਨੂੰ ਅਪੀਲ ਹੈ ਉਹ ਇਹ ਹੈ ਕਿ ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਈਸਾਈ ਹੈ, ਚਾਹੇ ਕੋਈ ਭਗਵਾਨ ਵਾਲਮੀਕ ਜੀ ਨੂੰ ਮੰਨਣ ਵਾਲਾ ਹੈ, ਚਾਹੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਮੰਨਣ ਵਾਲਾ, ਚਾਹੇ ਭਗਵਾਨ ਵਿਸ਼ਵਕਰਮਾ ਜੀ ਨੂੰ ਮੰਨਣ ਵਾਲਾ ਹੈ, ਚਾਹੇ ਕੋਈ ਬਾਬਾ ਮੋਤੀ ਲਾਲ ਮਹਿਰਾ ਜੀ ਦਾ ਉਪਾਸ਼ਕ ਹੈ, ਚਾਹੇ ਕੋਈ ਬਾਬਾ ਜੀਵਨ ਸਿੰਘ ਜੀ ਦਾ ਉਪਾਸ਼ਕ ਹੈ, ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ, ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਭਾਈ ਕਿਰਪਾ ਕਰੋ, ਸਾਰੇ ਇਕੱਠੇ ਹੋ ਕੇ ਆਪਾਂ ਇਸ ਜਲੰਧਰ ਦਾ ਹਲਕਾ ਜਿਹੜਾ ਇਹਨੂੰ ਜਿੱਤ ਸਕੀਏ। ਕਿਉਂਕਿ ਅੱਗੇ ਜਦੋਂ ਅਸੀਂ ਆਉਂਦੇ ਹਾਂ, ਪਿੰਡਾਂ 'ਚੋਂ ਜਿੱਤ ਕੇ ਆ ਜਾਂਦੇ ਹਾਂ, ਸ਼ਹਿਰਾਂ 'ਚੋਂ ਹਾਰ ਜਾਂਦੇ। ਇਹ ਮਾਰਜਨ ਕੋਈ ਨਹੀਂ 15-16 ਹਜ਼ਾਰ, ਜਿਵੇਂ 30-35 ਹਜ਼ਾਰ ਤੇ ਹਾਰਦੇ ਆ, ਇਹਦਾ ਮਤਲਬ 16 ਕੁ ਹਜ਼ਾਰ ਤੇ ਅਸੀਂ 16-17 ਹਜ਼ਾਰ ਵੋਟ ਚਾਹੀਦੀ ਹੈ। ਇਸ ਲਈ ਜੇ ਸਾਰੇ ਭਾਈਚਾਰੇ ਅਸੀਂ ਆਪਣੇ ਆਪ ਨੂੰ ਵੰਡੀਆਂ ਪਾ ਕੇ ਨਾ, ਬਲਕਿ ਅਸੀਂ ਸਾਰੇ ਜੇ ਇਕੱਠੇ ਹੋ ਕੇ ਚੱਲਾਂਗੇ ਨਾ, ਸਾਰੇ ਭਾਈਚਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਕੈਂਡੀਡੇਟ ਨੂੰ ਅਸੀਂ ਜਿਤਾ ਕੇ
ਅਟਵਾਲ ਸਾਹਿਬ, ਚਿਹਰਾ ਕੌਣ ਹੈ ਜਲੰਧਰ ਦੇ ਵਿੱਚ, ਚਿਹਰਾ ਕੌਣ ਹੈ?
ਚਿਹਰਾ ਦੇਖੋ, ਇਹ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਤਾਂ ਉਹ ਦੱਸ ਸਕਦੇ ਜਾਂ ਪਾਰਟੀ ਦੀ ਜੋ ਉਹਨਾਂ ਨੂੰ ਇਹ ਤੇ ਪ੍ਰਧਾਨ ਸਾਹਿਬ ਹੀ ਦੱਸ
ਕਿਆ ਅੱਜ ਕੋਈ ਚਿਹਰੇ ਤੇ ਵੀ
ਐਲਾਨ ਜਿਹੜਾ ਹੈਗਾ ਉਹ ਹੋਣਾ ਬਾਕੀ ਹੈਗਾ, ਨਾਮ ਜਿਹੜਾ ਹੈਗਾ ਤੁਹਾਡਾ ਫਾਈਨਲ ਹੋ ਚੁੱਕਿਆ ਹੈਗਾ।
ਦੇਖੋ, ਇਹ ਤਾਂ ਮੇਰੀ ਖੁਸ਼ਕਿਸਮਤੀ ਆ।
ਤੁਹਾਡੇ ਬਾਰੇ ਕਿਹਾ ਜਾ ਰਿਹਾ?
ਮੈਂ ਸਮਝਦਾ ਕਿ ਜੇ ਲੋਕ ਮਤਲਬ ਭਾਈ ਮੈਨੂੰ ਚਾਹੁੰਦੇ ਨੇ ਤੇ ਮੇਰਾ ਖਿਆਲ ਆ ਮੇਰੀ ਪਾਰਟੀ ਵੀ ਇਸ ਗੱਲ ਨੂੰ ਜ਼ਰੂਰ ਕੰਸੀਡਰ ਕਰੇਗੀ। ਔਰ ਜਿਵੇਂ ਉਹ ਕਹਿੰਦੇ ਨੇ ਨਾ ਸਿਆਣੇ, ਆਵਾਜ਼ੇ ਖਲਕ ਆਵਾਜ਼ੇ ਖੁਦਾ, ਇਸ ਕਰਕੇ ਭਾਈ ਸ਼ਾਇਦ ਉਹ ਕੁਝ ਹੀ ਹੋਵੇ ਜੋ ਲੋਕ ਚਾਹੁੰਦੇ ਹੋ, ਜੋ ਤੁਸੀਂ ਚਾਹੁੰਦੇ ਹੋ।
ਅਸੀਂ ਇਹੀ ਸਮਝੀਏ ਕਿ ਤੁਹਾਡਾ ਨਾਮ ਜਿਹੜਾ ਹੈਗਾ ਫਾਈਨਲ ਹੋ ਚੁੱਕਿਆ?
ਇਹ ਮੈਂ ਆਪਣੇ ਤੌਰ ਤੇ ਅਜੇ ਨਹੀਂ ਕਹਿੰਦਾ, ਇਹ ਮੇਰੇ ਪ੍ਰਧਾਨ ਸਾਹਿਬ ਕਹਿਣਗੇ, ਇਹ ਉਹਨਾਂ ਨੂੰ ਪੁੱਛ ਲਿਓ ਭਾਈ, ਜੇ ਉਹ ਕਹਿਣਗੇ ਤਾਂ ਠੀਕ ਆ, ਨਹੀਂ ਮੈਂ ਇਹਦੇ ਤੇ ਅਜੇ ਕੁਝ ਨਹੀਂ ਕਹਿਣਾ ਚਾਹੁੰਦਾ, ਇਹ ਚੰਗਾ ਨਹੀਂ ਲੱਗਦਾ ਮੇਰੇ ਲਈ। ਹਾਂ।